ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਅੱਜ ਦੇ ਮਾਰਨਿੰਗ ਵਲੌਗ ਵਿੱਚ ਮਾਰਨਿੰਗ ਟੀ ਦੇ ਨਾਲ। ਅੱਜ ਹੋ ਗਈ ਹੈ ਜੀ ਅਠਾਰਾਂ ਮਈ ਦੋ ਹਜ਼ਾਰ ਚੌਵੀ ਤੇ ਐਮ ਨੂੰ ਉਠਾ ਰਹੇ ਨੇ ਪਾਪਾ ਉਹਨਾਂ ਦੇ। ਐਮ ਸੁੱਤਾ ਅਜੇ ਤੇ ਗੁਰਜੋਤ ਉੱਠ ਕੇ ਆ ਗਈ ਸੀ, ਕਿਉਂਕਿ ਸਵੇਰੇ ਸਵੇਰੇ ਬੱਚਿਆਂ ਨੂੰ ਉਠਾਉਣਾ ਬਹੁਤ ਔਖਾ ਹੁੰਦਾ ਵਾ। ਇਹਨਾਂ ਨੂੰ ਉਠਾਉਣਾ ਮਤਲਬ ਪੂਰਾ ਯੁੱਧ ਵਾਲੀ ਗੱਲ ਹੁੰਦੀ ਆ ਵੀ ਕਿਸ ਤਰ੍ਹਾਂ ਬੱਚਿਆਂ ਨੂੰ ਉਠਾਇਆ ਜਾਵੇ, ਕਿਉਂਕਿ ਰਾਤ ਤੇ ਸੌਣ ਦਾ ਨਾਂ ਨਹੀਂ ਲੈਂਦੇ ਨਾ। ਪਹਿਲਾਂ ਕੱਲ੍ਹ ਤੇ ਇਹਨਾਂ ਨੇ ਆਣ ਕੇ ਪੂਰੀ ਨੀਂਦ ਕਰ ਲਈ ਤਿੰਨ ਚਾਰ ਘੰਟੇ। ਸਾਨੂੰ ਕਹਿੰਦੇ ਸਾਨੂੰ ਪੇਪਰ ਦਾ ਸਾਰਾ ਯਾਦ ਆ। ਅਤੇ ਜਦੋਂ ਰਾਤ ਸੱਤ ਵਜੇ ਪਹਿਲਾਂ ਇਹ ਉੱਠੇ, ਫਿਰ ਨਹਾਤੇ ਧੋਤੇ ਅਤੇ ਫਿਰ ਕਹਿੰਦੇ ਵੀ ਸਾਨੂੰ ਤਾਂ ਯਾਦ ਨਹੀਂ ਹੈਗਾ, ਕਰਾਓ ਹੁਣ ਯਾਦ। ਇਹ ਲੱਕੀ ਜਿਹੜਾ ਨਾ, ਇਹ ਵੀ ਬੜਾ ਸਤਾਉਂਦਾ। ਇਹ ਵੀ ਆਂਦਾ ਹੋਣਾ ਇਹ ਤਾਂ ਕਮਲੇ ਹੋ ਗਏ, ਕਦੀ ਮੈਨੂੰ ਡੰਡੇ ਮਾਰ ਮਾਰ ਕੇ ਕੱਢਦੇ ਆ ਅਤੇ ਕਦੀ ਡੰਡੇ ਮਾਰਦੇ ਆ ਵੀ ਤੈਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ। ਸਾਨੂੰ ਕਿਸੇ ਨੇ ਕਿਹਾ ਵੀ ਇਹਨੇ ਸੱਪ ਖਾ ਲਿਆ, ਪਰ ਹੁਣ ਉਹੀ ਕਹਿੰਦੇ ਆ ਵੀ ਨਹੀਂ, ਲਾਗੇ ਹੀ ਤੁਰਿਆ ਫਿਰਦਾ ਸੀ। ਅਸਲ 'ਚ ਨਾ ਇਹਨੂੰ ਇੰਨੇ ਪਿਆਰ ਨਾਲ ਪਾਲਿਆ, ਨਾ ਤਾਂ ਹੁਣ ਇਹਨੂੰ ਛੱਡਣ ਨੂੰ ਦਿਲ ਕਰਦਾ, ਨਾ ਇਹਨੂੰ ਰੱਖਣ ਨੂੰ ਦਿਲ ਕਰਦਾ। ਇੱਕ ਵਹਿਮ ਜਿਹਾ ਵੀ ਬਹਿ ਗਿਆ ਮਨ 'ਚ। ਅਤੇ ਜੋਤ ਦੇ ਹੋ ਰਹੀ ਸੀ ਸਿਰ ਦਰਦ। ਇਹਦੇ ਸਿਰ ਦਰਦ ਦਾ ਕਾਰਨ ਇਹ ਹੈ ਕਿ ਰਾਤ ਨੂੰ ਬਹੁਤ ਲੇਟ ਸੌਂਦੇ ਆ ਅਤੇ ਸਵੇਰੇ ਪੰਜ ਵਜੇ ਤੇ ਫਿਰ ਇਹਨਾਂ ਨੂੰ ਉੱਠਣਾ ਪੈਂਦਾ ਵਾ ਅਤੇ ਸਿਰ ਦਰਦ ਹੀ ਹੋਣੀ ਆ ਬੱਚਿਆਂ ਦੇ, ਕਿਉਂਕਿ ਪਹਿਲਾਂ ਆਣ ਕੇ ਸੌਂ ਜਾਂਦੇ ਆ, ਪਰ ਉਹ ਨਾ ਸਾਰਾ ਕੰਮ ਖਰਾਬਾ ਹੁੰਦਾ ਵਾ, ਕਿਉਂਕਿ ਜਦੋਂ ਦਿਨੇ ਵੀ ਜ਼ਿਆਦਾ ਸੌਂ ਲਈਏ ਤਾਂ ਵੀ ਫਿਰ ਬੱਚੇ ਦਾ ਸਿਰ ਜਿਹੜਾ ਉੱਲਰਿਆ ਜਿਹਾ ਰਹਿੰਦਾ ਵਾ। ਹੁਣ ਸਵੇਰੇ ਸਵੇਰੇ ਤੇ ਇਹਨਾਂ ਨੂੰ ਦਿਲਾਸਾ ਦੇਣਾ ਪੈਂਦਾ। ਬਸ ਮੇਰੇ ਕੋਲ ਇੱਕੋ ਗੱਲ ਹੁੰਦੀ ਆ ਵੀ ਚਲੋ ਪਿਆਰ ਨਾਲ ਪਹਿਲਾਂ ਸਮਝਾਉਣਾ ਵੀ ਚਾਹ ਬਣਾਈ ਆ ਮੈਂ। ਬਸ ਇਹਨਾਂ ਨੂੰ ਪਤਾ ਨਹੀਂ ਜਿਵੇਂ ਇੱਕ ਹੁੰਦਾ ਵੀ ਚਲੋ ਮੰਮੀ ਦੀ ਚਾਹ ਪੀ ਲਈ ਅਤੇ ਸ਼ਾਇਦ ਸਾਰਾ ਕੁਝ ਹੀ ਠੀਕ ਹੋ ਜਾਣਾ। ਅਤੇ ਐਮੂ ਦੀ ਆਦਤ, ਇਹਨੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਮੇਰੇ ਕੋਲ ਆਉਣਾ ਅਤੇ ਥੋੜ੍ਹਾ ਆਖਣੇ ਮਖਣੇ ਕਰਕੇ ਫਿਰ ਇਹਨੇ ਆਪਣੇ ਕੰਮ ਕਰਨ ਲੱਗਣਾ ਵਾ। ਚਲੋ ਬੱਚੇ ਨੂੰ ਹੁੰਦਾ ਨਾ, ਛੋਟੇ ਬੱਚੇ ਨੂੰ ਵੀ ਪਹਿਲਾਂ ਮੰਮਾ ਕੋਲ ਹੀ ਜਾਵਾਂ, ਪਤਾ ਨਹੀਂ ਮੰਮਾ ਨੇ ਕੀ ਖਜ਼ਾਨਾ ਲੁਕੋਇਆ ਹੁੰਦਾ ਹੈ ਨਾ। ਅਤੇ ਸੱਚੀ ਗੱਲ ਦੱਸਾਂ ਵੀ ਜਦੋਂ ਦੇ ਘਰ ਹੁੰਦੇ ਆ, ਉਦੋਂ ਤਾਂ ਕਿਸੇ ਵੇਲੇ ਸ਼ੈਤਾਨੀ ਵੀ ਕਰਦੇ ਆ ਅਤੇ ਦਬਕੇ ਮਾਰਦੇ ਰਹੀਦਾ ਵੀ ਆਹ ਕਿਉਂ ਕਰਦੇ ਜੀ, ਉਹ ਕਿਉਂ ਕਰਦੇ। ਜਦੋਂ ਚੱਲ ਜਾਂਦੇ ਆ ਸਾਰੇ ਜਾਣੇ, ਮੈਂ ਇਕੱਲੀ ਘਰ ਰਹਿ ਜਾਂਦੀ ਹਾਂ ਨਾ, ਫਿਰ ਮੈਨੂੰ ਅਸਲੀਅਤ ਇਹ ਆ ਵੀ ਚਾਹੇ ਕੰਮ ਕਾਰ 'ਚ ਦਿਨ ਤਾਂ ਲੰਘ ਜਾਂਦਾ, ਪਰ ਬੋਰਿੰਗ ਬੜਾ ਲੱਗਦਾ, ਇਕੱਲੇ ਬੰਦੇ ਨੇ ਰਹਿਣਾ ਹੈ ਨਾ, ਕੰਧਾਂ ਬਸ ਚਾਰ ਚੁਫੇਰੇ ਤੁਹਾਡੇ। ਅਤੇ ਚਾਹ ਮੇਰੀ ਹੋ ਗਈ ਹੈ ਰੈਡੀ। ਅਤੇ ਅੱਜ ਮੈਂ ਬੱਚਿਆਂ ਲਈ ਬਣਾਉਣਾ ਵਾ, ਮਤਲਬ ਸਾਰਿਆਂ ਲਈ ਬਣਾਉਣਾ ਵਾ ਪਨੀਰ ਰੋਟੀ ਦੇ ਨਾਲ। ਅਤੇ ਐਮ ਅਤੇ ਜੋਤ ਦੀ ਡਿਮਾਂਡ ਸੀ। ਜੋਤ ਤੂੰ ਵਿਚਾਰਾ ਨਾ ਇੰਨੀ ਡਿਮਾਂਡ ਨਹੀਂ ਕਰਦਾ, ਉਹਨੂੰ ਇਹ ਹੁੰਦਾ ਵੀ ਚਲੋ ਜੇ ਤਾਂ ਮੰਮਾ ਬਣਾ ਦੇਣਗੇ ਠੀਕ ਹੈ, ਨਹੀਂ ਤਾਂ ਰੱਬ ਰਾਖਾ। ਵੀ ਫੁੱਲੇ ਸਾਨੂੰ ਬਣਾ ਦਿਓ। ਪਹਿਲਾਂ ਤਾਂ ਖਾਂਸੀ ਲੱਗੀ ਸੀ ਅਤੇ ਮੈਨੂੰ ਡਰ ਜਿਹਾ ਸੀ ਵੀ ਨਾ ਬਣਾ ਕੇ ਦੇਵਾਂ। ਫਿਰ ਮੈਂ ਸੋਚਿਆ ਚਲੋ ਅੱਜ ਬਣਾ ਕੇ ਅਤੇ ਇਹਨਾਂ ਨੂੰ ਟਿਫਨ 'ਚ ਪਾ ਦਿੰਦੀ ਹਾਂ। ਇੱਕ ਤਾਂ ਪਾਰਟੀਆਂ ਬੜੀਆਂ ਕਰਦੇ ਆ, ਟੋਫੀਆਂ ਵੀ ਦੇਈ ਦੀਆਂ ਅਤੇ ਇੱਕ ਦੂਜੇ ਨਾਲ ਵਟਾ ਵਟਾ ਕੇ ਅਤੇ ਬੱਸ 'ਚ ਖਾਂਦੇ ਪੀਂਦੇ ਜਾਂਦੇ ਆ। ਮੈਂ ਚਲੋ ਬਣਾ ਦਿੰਦੀ ਹਾਂ, ਬੱਚੇ ਆ ਨਾ, ਇਹੀ ਉਮਰ ਹੁੰਦੀ ਆ। ਫਿਰ ਆਪਾਂ ਕਿੰਨਾ ਕੁ ਹੁਣ ਵੀ ਰੋਜ਼ ਜੋ ਚਾਹੇ ਬਣਾਈਏ ਵੀ, ਪਰ ਇੱਕ ਹੁੰਦਾ ਨਾ ਜੋ ਮਤਲਬ ਛੋਟੇ ਬੱਚੇ ਨੂੰ ਖਾਣ ਪੀਣ ਦਾ ਚਾਅ ਹੁੰਦਾ ਨਾ, ਵੱਡੇ ਤਾਂ ਬਸ ਇਹ ਹੁੰਦਾ ਵੀ ਹਾਂਜੀ ਕਿਸੇ ਵੇਲੇ ਫੋਰਮੈਲਿਟੀ ਹੋ ਗਈ ਜਾਂ ਕਦੀ ਕਤਾਈ ਕਿਤੇ ਮਨ ਕੀਤਾ। ਅਤੇ ਫੁੱਲੇ ਹੋ ਗਏ ਰੈਡੀ ਅਤੇ ਬਸ ਰੋਟੀ ਪਾਣੀ ਆਪਣਾ ਖਾਣ ਡੇ ਆ। ਐਮਨ ਨੂੰ ਰਸ ਪਸੰਦ ਹੈ ਵੀ ਮੈਨੂੰ ਸਵੇਰੇ ਸਵੇਰੇ ਚਾਹ ਨਾ ਮਿਲ ਜੇ, ਮੈਨੂੰ ਹੁੰਦਾ ਵੀ ਚਲ ਥੋੜ੍ਹੀ ਬਹੁਤ ਰੋਟੀ ਖਾ ਜੇ।
ਪਰ ਇਹਦਾ ਮਨ ਹੁੰਦਾ ਵੀ ਮੈਂ ਕੋਈ ਲਟਰਮ ਪਟਰਮ ਖਾ ਜਾਂ ਤਾਂ ਚੰਗੀ ਗੱਲ ਆ। ਇਹ ਇਹਨਾਂ ਨੇ ਪਹਿਲਾਂ ਚਾਹ ਪੀ ਲਈ ਸੀ ਵੀ ਅਸੀਂ ਨਹਾਉਣ ਤੋਂ ਬਚ ਜਾਂਗੇ ਕਿਸੇ ਤਰੀਕੇ ਨਾਲ। ਕੱਲ੍ਹ ਇਹਨਾਂ ਨੂੰ ਹੁਣ ਇਹਨਾਂ ਨੂੰ ਇਹ ਹੁੰਦਾ ਵੀ ਤੁਸੀਂ ਨਾ ਦੋ ਵਾਰ ਸਵੇਰੇ ਸਵੇਰੇ ਤਾਂ ਅਸੀਂ ਇਹ ਕਹਿੰਦੇ ਵੀ ਬਸ ਇੱਕ ਵਾਰੀ ਮਾੜਾ ਜਿਹਾ ਪਾਣੀ ਪੂਣੀ ਠੰਡਾ ਪਾ ਲਿਆ ਉੱਪਰ ਅਤੇ ਸ਼ਾਮਾਂ ਨੂੰ ਆਣ ਕੇ ਚੱਜ ਨਾਲ ਸਾਬਣ ਸੁਬਣ ਮਲ ਕੇ ਅਤੇ ਨਹਾਤੇ। ਅਤੇ ਇਹਨਾਂ ਨੂੰ ਇਹ ਵੀ ਅਸੀਂ ਰਾਤੀ ਨਹਾ ਲਿਆ, ਹੁਣ ਸਾਨੂੰ ਇਹਨਾਂ ਨਹਾਉਣ ਲਈ ਨਹੀਂ ਕਹਿਣਾ। ਅਤੇ ਪਾਪਾ ਕਹਿੰਦੇ ਵੀ ਨਹੀਂ, ਨਹਾ ਕੇ ਹੀ ਜਾਣਾ ਸਕੂਲ। ਹੁਣ ਫਿਰ ਉਹ ਤਾਂ ਹੋਏ ਟੀਚਰ, ਅਤੇ ਟੀਚਰ ਕਿੱਦਾਂ ਆਗਿਆ ਦੇ ਸਕਦੇ ਆ ਵੀ ਤੁਸੀਂ ਨਹਾਤੇ ਬਿਨਾਂ ਸਕੂਲ ਚੱਲ ਜਾਓ। ਅਤੇ ਇੱਧਰ ਪਰੌਂਠੀਆਂ ਵੀ ਤਿਆਰ ਹੋ ਗਈਆਂ ਵਾ ਬੱਚਿਆਂ ਲਈ। ਅਤੇ ਇੱਕ ਅੱਜ ਮੈਂ ਬੱਚਿਆਂ ਨੂੰ ਤਿਆਰ ਕਰਕੇ ਦਿੱਤੇ ਸੀ ਸੈਂਡਵਿਚ ਸਕੂਲ ਖੜ੍ਹਨ ਲਈ। ਅੱਜ ਸੈਚਰਡੇ ਸੀ, ਮੈਂ ਕਿਹਾ ਚਲੋ ਅੱਜ ਤੁਹਾਡਾ ਦਿਨ ਬਣਾਉਂਦੇ ਹਾਂ ਪਾਰਟੀ ਵਾਲਾ, ਅੱਜ ਤੁਸੀਂ ਸਕੂਲੇ ਨਾਲੇ ਖਾਇਓ ਪੀਓ, ਮੌਜਾਂ ਕਰਿਓ। ਬੱਚਿਆਂ ਨੂੰ ਵਧੀਆ ਲੱਗਦਾ। ਅਸਲ 'ਚ ਨਾ ਅਸੀਂ ਨਾ ਤਾਂ ਇਹਨਾਂ ਨੂੰ ਕਦੀ ਪੈਸਾ ਦਿੱਤਾ ਅਜੇ ਤਾਈਂ ਸਕੂਲ ਵਾਸਤੇ। ਇੱਕ ਤਾਂ ਬੱਚੇ ਦੀ ਹੈਬਿਟ ਖਰਾਬ ਹੁੰਦੀ ਆ, ਇੱਕ ਇਹ ਵੀ ਗੱਲ ਹੁੰਦੀ ਆ ਕਿ ਬੱਚੇ ਨੂੰ ਫਿਰ ਚਸਕਾ ਪੈ ਜਾਂਦਾ ਬਾਹਰ ਦੀਆਂ ਚੀਜ਼ਾਂ ਖਾਣ ਦਾ ਵੀ ਮੈਂ ਬਾਹਰੋਂ ਚੀਜ਼ਾਂ ਖੜਾਂ। ਕਿਸੇ ਵੇਲੇ ਮੰਨ ਲਓ ਘਰ 'ਚ ਆਪਾਂ ਪੈਸਾ ਬੱਚੇ ਨੂੰ ਨਾ ਦੇਈਏ, ਹੈ ਨਾ, ਅਤੇ ਫਿਰ ਉਹਨੂੰ ਇਹ ਹੁੰਦਾ ਵੀ ਅੱਜ ਮੈਨੂੰ ਮਿਲਿਆ ਨਹੀਂ ਅਤੇ ਜਾਂ ਤਾਂ ਅੱਜ ਮੈਂ ਕਿਸੇ ਦਾ ਕੱਢ ਲਾਂ ਪੈਸਾ, ਕਿਉਂਕਿ ਮੂੰਹ ਦਾ ਚਸਕਾ ਬੜਾ ਮਾੜਾ ਹੁੰਦਾ ਜੇ ਬੱਚੇ ਨੂੰ ਪੈ ਜੇ। ਅਤੇ ਇਹਦੇ ਨਾਲੋਂ ਚੰਗਾ ਵੀ ਉਹਨੂੰ ਘਰੇ ਹੀ ਜੋ ਵੀ ਚੀਜ਼ ਪ੍ਰਪੇਅਰ ਕਰਨੀ ਹੈ ਨਾ, ਬਣਾ ਬਣੂ ਕੇ ਦੇ ਦਿਓ। ਮੈਂ ਇਸੇ ਚੱਕਰ 'ਚ ਹੀ ਕੁਝ ਨਾ ਕੁਝ ਬਣਾਉਂਦੀ ਰਹਿੰਦੀ ਹਾਂ ਵੀ ਚਲੋ ਇਹਨਾਂ ਨੂੰ ਲੱਗੇ ਵੀ ਜੇ ਸਾਨੂੰ ਮੰਮੀ ਪਾਪਾ ਬਾਹਰ ਦਾ ਨਹੀਂ ਖਾਣ ਦਿੰਦੇ ਤਾਂ ਘਰ ਉਹ ਵਧੀਆ ਤੋਂ ਵਧੀਆ ਕੁਛ ਨਾ ਕੁਛ ਸਾਨੂੰ ਸਾਨੂੰ ਬਣਾ ਕੇ ਦਿੰਦੇ ਰਹਿੰਦੇ ਆ। ਅਤੇ ਅੱਜ ਇਹਨਾਂ ਦਾ ਫਿਰ ਇਹ ਆ ਵੀ ਜਿੱਦਾਂ ਆਂਹਦੇ ਹੁੰਦੇ ਨਾ ਵੀ ਸੈਲੀਬ੍ਰੇਸ਼ਨ ਡੇ ਹੋ ਜਾਊਗਾ, ਕੱਲ੍ਹ ਨੂੰ ਸੰਡੇ ਆ ਅਤੇ ਮੰਡੇ ਅਤੇ ਐਮ ਦੇ ਪੇਪਰ ਖਤਮ ਹੋ ਜਾਣੇ ਆ ਮੰਡੇ, ਅਤੇ ਜੋਤ ਦੇ ਸਾਡੀ ਦੇ ਹੋਣੇ ਆ ਟਿਊਜ਼ਡੇ। ਇੱਕ ਤਾਂ ਗਰਮੀ ਇੱਕਦਮ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ ਵਾ ਅਤੇ ਸੋਚਣ ਕਿ ਚਲੋ ਐਗਜ਼ਾਮ ਤੋਂ ਬਾਅਦ ਛੁੱਟੀਆਂ ਕਰਾ ਲਈਏ, ਪਰ ਜੋਤੂ ਦੀ ਕਲਾਸ ਵੱਡੀ ਆ, ਸਿਕਸਥ ਕਲਾਸ 'ਚ ਆ, ਫਿਰ ਸਾਨੂੰ ਇਹ ਵੀ ਹੁੰਦਾ ਵੀ ਉਹਦਾ ਕੰਮ ਵੀ ਪਿੱਛੇ ਪੈ ਜਾਂਦਾ। ਸੈਂਡਵਿਚ ਵਿੱਚ ਮੈਂ ਪਤਾ ਕੀ ਪਾਇਆ ਸੀ? ਮੱਖਣੀ, ਮਾਇਓਨੀਸ ਅਤੇ ਪਨੀਰ ਥੋੜ੍ਹਾ ਜਿਹਾ ਮਿਕਸ ਕਰਕੇ, ਫਿਰ ਲੂਣ ਮਿਰਚ ਮਸਾਲਾ ਅਤੇ ਇਹ ਸਾਰੀਆਂ ਚੀਜ਼ਾਂ ਮਿਕਸ ਕਰਕੇ ਅਤੇ ਮੈਂ ਸੈਂਡਵਿਚ ਉਹਨਾਂ ਨੂੰ ਬਣਾ ਦਿੱਤੇ ਸੀ। ਅਤੇ ਮੈਂ ਚਲੋ ਇੱਕ ਇੱਕ ਵੱਧ ਬਣਾ ਤਾ ਸੀ। ਮੈਂ ਕਿਹਾ ਚਲੋ ਫਰੈਂਡ ਸਰਕਲ ਵੀ ਹੈ ਨਾ ਬੱਚੇ ਦਾ, ਫਿਰ ਇੱਕ ਦੂਜੇ ਨੂੰ ਹੁੰਦਾ ਵੀ ਚਲੋ ਅਸੀਂ ਚੀਜ਼ੀਆਂ ਵੰਡ ਵੰਡ ਕੇ ਖਾਣੀਆਂ ਵਾ। ਕਈ ਵਾਰੀ ਬਚਪਨ ਦੀ ਦੋਸਤੀ ਜੋ ਸਾਡੀ ਬਣੀ ਹੁੰਦੀ ਆ, ਸਾਡੇ ਲਾਸਟ ਤੱਕ ਹੈ ਨਾ ਬੜੀ ਕੰਮ ਆਉਂਦੀ ਆ। ਬੜੇ ਵਧੀਆ ਯਾਰੀ ਨਿਭਾਉਣ ਵਾਲੇ ਜਿਹੜੇ ਆ ਇਨਸਾਨ ਵੀ ਮਿਲਦੇ ਆ। ਅਤੇ ਚਲੋ ਇਹੀ ਉਮਰ ਹੁੰਦੀ ਹੈ ਬੱਚਿਆਂ ਦੀ ਖੇਡਣ ਮੱਲਣ ਦੀ। ਜੋਤੂ ਵਿਚਾਰਾ ਇਹ ਆ ਵੀ ਜੋਤੂ ਨਾ ਰੋਟੀ ਪਾਣੀ ਚਾਹੇ ਉਹ ਦੁਖੀ ਹੋ ਕੇ ਖਾਵੇ, ਉਹ ਇਹ ਨਹੀਂ ਕਹਿੰਦਾ ਵੀ ਮੈਂ ਨਹੀਂ ਖਾਣੀ। ਇਹ ਨਹੀਂ ਕਿ ਉਹ ਕੁੜੀ ਆ ਅਤੇ ਤਾਂ ਉਹ ਇੱਦਾਂ ਕਰਦੀ ਆ, ਪਰ ਉਹ ਸਾਡਾ ਬੱਚਾ ਹੈਗਾ ਹੀ ਇੱਦਾਂ ਦਾ, ਮਹਾਰਾਜ ਉਹਨੂੰ ਹਮੇਸ਼ਾ ਇੱਦਾਂ ਦਾ ਰੱਖੇ ਵੀ ਹਾਂਜੀ ਉਹਨੇ ਖਾ ਲੈਣਾ ਜੋ ਵੀ ਵਿਚਾਰੀ ਨੂੰ ਦੇ ਦਿੱਤਾ। ਅਤੇ ਦੂਜੇ ਨੇ ਤਾਂ ਕਹਿਣਾ ਵੀ ਨਹੀਂ।
ਉਹਨੂੰ ਆਪਾਂ ਭਾਵੇਂ ਚਾਰ ਚਪੇੜਾਂ ਵੀ ਮਾਰ ਲਓ, ਜੇ ਉਹਨੇ ਨਹੀਂ ਕਰਤਾ ਤਾਂ ਉਹਨੇ ਫਿਰ ਨਹੀਂ ਕਹਿਣਾ ਵੀ ਮੈਂ ਨਹੀਂ ਹੁਣ ਖਾਣਾ, ਜਦੋਂ ਮੈਂ ਨਹੀਂ ਕਹਿ ਦਿੱਤੀ ਇਹ ਚੀਜ਼। ਫਿਰ ਆਪ ਹੀ ਆਖੀਦਾ ਵੀ ਇਹਨੂੰ ਕੋਈ ਅਸਰ ਤਾਂ ਹੋਣਾ ਨਹੀਂ ਹੈ। ਇਹਨਾਂ ਦੇ ਟਿਫਨ ਹੋ ਗਏ ਤਿਆਰ ਬੱਚਿਆਂ ਦੇ। ਸਰ ਲਈ ਮੈਂ ਪਨੀਰ ਦੀ ਸਬਜ਼ੀ ਬਣਾਈ ਸੀ ਬਾਅਦ ਵਿੱਚ, ਉਹਨਾਂ ਲਈ ਨਾ ਮੈਂ ਬਿਲਕੁਲ ਮਿਰਚ ਮਸਾਲਾ ਜਿਹੜਾ ਹੋਰ ਥੋੜ੍ਹਾ ਘੱਟ ਪਾ ਤਾ ਸੀ। ਉਹਨਾਂ ਦੇ ਮੂੰਹ 'ਚ ਹੋ ਗਿਆ ਛਾਲੇ, ਮੂੰਹ ਪੱਕ ਗਿਆ ਗਰਮੀ ਦਾ ਕਰਕੇ, ਅਤੇ ਫਿਰ ਰੋਟੀ ਰਾਟੀ ਖਾਣੀ ਬੜੀ ਔਖੀ ਲੱਗਦੀ ਆ। ਫੁੱਲਿਆਂ ਦੇ ਵੀ ਡੱਬੇ ਭਰਤੇ ਬੱਚਿਆਂ ਨੂੰ ਸਕੂਲੇ ਜਾ ਕੇ, ਮੈਂ ਕਿਹਾ ਖਾਓ, ਮੌਜਾਂ ਕਰੋ। ਅਤੇ ਜਾਣ ਲੱਗੇ ਸਰ ਪੀ ਗਏ ਸੀ ਦਹੀਂ ਲੱਸੀ ਬਣਾ ਕੇ ਹੀ, ਮੈਨੂੰ ਲੱਸੀ ਦੇ ਦਿਓ ਮੇਰੇ ਕੋਲ। ਮਤਲਬ ਇੱਕ ਤਾਂ ਕਹਿੰਦੇ ਵੀ ਸਵੇਰੇ ਸਵੇਰੇ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਗਰਮੀ ਬਹੁਤ ਆ, ਅਤੇ ਦੂਸਰੀ ਗੱਲ ਇਹ ਆ ਕਿ ਮੂੰਹ ਜਿਹਾ ਪੱਕਾ, ਰੋਟੀ ਖਾਧੀ ਵੀ ਨਹੀਂ ਜਾਂਦੀ। ਅਤੇ ਹੁਣ ਸਰ ਲਈ ਚਾਹ, ਸਰ ਦਾ ਡੇਲੀ ਦੀ ਰੂਟੀਨ ਆ ਵੀ ਉਹਨਾਂ ਰਾਤ ਸਵੇਰੇ ਸਵੇਰੇ ਚਾਹ ਨਾਲ ਖਾਣੇ। ਅਤੇ ਹੁਣ ਹੋ ਗਈ ਇਹਨਾਂ ਦੇ ਵਾਲਾਂ ਵਾਲ ਵਾਹੁਣ ਦੀ ਤਿਆਰੀ। ਅਤੇ ਚਲੋ ਬੱਚੇ ਹੁਣ ਜਾ ਰਹੇ ਆ ਸਕੂਲ। ਗੋਲੂ ਮੋਲੂ। ਹਾਂਜੀ, ਕਿੱਦਾਂ ਦੇ ਲੱਗਦੇ ਜੀ ਤੁਹਾਨੂੰ ਸਾਡੇ ਬੱਚੇ? ਹਰ ਇੱਕ ਮਾਂ ਬਾਪ ਨੂੰ ਆਪਣੇ ਬੱਚੇ ਸੋਹਣੇ ਲੱਗਦੇ, ਭਾਵੇਂ ਉਹ ਜਿੱਦਾਂ ਦੇ ਮਰਜ਼ੀ ਹੋਣ, ਕਿਉਂਕਿ ਇਹ ਦਸਤੂਰ ਹੈ ਦੁਨੀਆ ਦਾ। ਭਾਵੇਂ ਬੱਚਾ ਤੁਹਾਡਾ ਜਿੰਨਾ ਮਰਜ਼ੀ ਦੂਜਾ ਕਵੇ ਵੀ ਇਹ ਤਾਂ ਬਿਲਕੁਲ ਸੋਹਣਾ ਨਹੀਂ ਲੱਗਦਾ, ਪਰ ਮਾਂ ਨੂੰ ਪੁੱਛੋ ਵੀ ਉਹਨੂੰ ਉਹਦੇ ਬੱਚੇ ਕਿੱਦਾਂ ਦੇ ਲੱਗਦੇ ਆ। ਉਹਨੂੰ ਇਹ ਲੱਗਦਾ ਹੁੰਦਾ ਵੀ ਦੁਨੀਆ ਦੇ ਸਭ ਤੋਂ ਜ਼ਿਆਦਾ ਸੋਹਣੇ ਬੱਚੇ ਮੇਰੇ ਹੀ ਆ, ਹੋਰ ਕਿਸੇ ਦੇ ਇੰਨਾ ਸੋਹਣੇ ਬੱਚੇ ਨਹੀਂ ਹੈਗੇ ਸ਼ਾਇਦ। ਅਤੇ ਅੱਜ ਅੰਕਲ ਵੀ ਆ ਗਏ ਸੀ। ਅੰਕਲ ਅਸੀਂ ਸਬਜ਼ੀ ਸੁਬਜ਼ੀ ਜਦੋਂ ਬੀਜਣੀ ਆ, ਇਹਨਾਂ ਨੂੰ ਸੱਦੀਦਾ ਨਾਲ, ਕਿਉਂਕਿ ਇਕੱਲਿਆਂ ਕੋਲ ਫਿਰ ਇੰਨਾ ਕੰਮ ਹੁੰਦਾ ਨਹੀਂ ਆ। ਬਾਹਰ ਵੀ ਘਾਹ ਬੜਾ ਸੀ ਅਤੇ ਅੰਕਲ ਵਿਚਾਰਿਆਂ ਕੋਲ ਇੰਨਾ ਟਾਈਮ ਨਹੀਂ ਸੀ। ਕਹਿੰਦੇ ਵੀ ਮੈਂ ਨਾ ਸਵੇਰੇ ਅਤੇ ਸ਼ਾਮਾਂ ਨੂੰ ਦੋ ਦੋ ਘੰਟੇ ਟਾਈਮ ਕੱਢ ਕੇ ਅਤੇ ਸਫਾਈ ਸਫੂਈ ਚਾਰ ਚੁਫੇਰੇ ਕਰ ਜੂੰਗਾ ਅਤੇ ਗੋਡੀ ਗਾਡੀ ਇੱਕ ਵਾਰੀ ਸਬਜ਼ੀ ਦੀ ਕਰ ਜੂੰਗਾ, ਕਿਉਂਕਿ ਸਰ ਦੀ ਵੀ ਇਲੈਕਸ਼ਨ 'ਚ ਡਿਊਟੀ ਲੱਗ ਗਈ ਆ ਅਤੇ ਉਹਨਾਂ ਕੋਲ ਵੀ ਹੁਣ ਟਾਈਮ ਨਹੀਂ ਨਿਕਲਦਾ। ਅਤੇ ਮੇਰੇ ਕੋਲ ਤਾਂ ਫਿਰ ਜਿੰਨਾ ਕੁ ਹੁੰਦਾ ਮੈਂ ਥੋੜ੍ਹਾ ਬਹੁਤ ਕਰਦੀ ਹਾਂ, ਮਤਲਬ ਜ਼ਿਆਦਾ ਮੇਰੇ ਕੋਲ ਵੀ ਕਹੀ ਕੂਈ ਦਾ ਕੰਮ ਨਹੀਂ ਹੁੰਦਾ ਫਿਰ। ਅਤੇ ਇਹ ਆ ਸਾਡੀ ਜੀ ਸਵੇਰ ਦੀ ਮੋਰਨਿੰਗ। ਹੁਣ ਬਸ ਸਰ ਦੀ ਤਿਆਰੀ ਰਹਿ ਗਈ ਆ ਅਤੇ ਸਰ ਵੀ ਆਉਂਦੇ ਆ ਫਟਾਫਟ ਤਿਆਰ ਹੋ ਕੇ, ਉਹਨਾਂ ਵੀ ਜਾਣਾ। ਸੱਤ ਵਜੇ ਇਹਨਾਂ ਦੀ ਬੱਸ ਆਉਂਦੀ ਆ ਅਤੇ ਸਾਢੇ ਸੱਤ ਸਰ ਘਰੋਂ ਚਲ ਜਾਂਦੇ ਨੇ ਆਣ ਕੇ। ਅਤੇ ਬਸ ਹੁਣ ਸਰ ਦੀ ਤਿਆਰੀ ਹੈ ਜੀ। ਆਹ ਰੋਟੀ, ਪਾਣੀ ਵਾਲੀ ਬੋਤਲ ਅਤੇ ਦੁੱਧ ਵਾਸਤੇ ਕੇਤਲੀ ਆਪਾਂ ਰੱਖਤੀ ਆ। ਅਤੇ ਹੁਣ ਸਰ ਜਾ ਰਹੇ ਨੇ ਸਕੂਲ। ਵਾਹਿਗੁਰੂ ਸਾਰਿਆਂ ਦੇ ਪਰਿਵਾਰ ਨਵੇਂ ਨਰੋਏ ਰੱਖੇ, ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਦੇਵੇ, ਮਹਾਰਾਜ ਰੋਜੀ ਰੋਟੀ ਦੇਵੇ, ਵਾਹਿਗੁਰੂ ਦੇਸੀ ਪਰਦੇਸੀ ਬੈਠੇ ਭੈਣ ਭਰਾਵਾਂ ਦੇ ਸਿਰ 'ਤੇ ਆਪਣਾ ਹੱਥ ਬਣਾਈ ਰੱਖੇ। ਹਾਂਜੀ ਜੀ, ਕਿਸ ਤਰ੍ਹਾਂ ਦੇ ਲੱਗਦੇ ਆ ਸਾਨੂੰ ਤੁਹਾਨੂੰ, ਸੌਰੀ, ਸਾਡੀਆਂ ਵੀਡੀਓਸ, ਸਾਡੇ ਵਲੋਗ? ਅਗਰ ਚੰਗੇ ਲੱਗਣ ਤੇ ਲਾਈਕ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮੈਂ ਨਾ ਕਮੈਂਟ ਸੈਕਸ਼ਨ ਤੇ ਆਫ ਹੀ ਰੱਖਿਆ, ਮੈਨੂੰ ਐਕਚੁਅਲੀ ਬਹੁਤ ਡਰ ਲੱਗਦਾ ਵੀ ਕੋਈ ਗਲਤ ਕਮੈਂਟ ਨਾ ਕਰੇ, ਕਿਉਂਕਿ ਚਲੋ ਸਾਰੇ ਭੈਣ ਭਰਾ ਤਾਂ ਇੱਕੋ ਜਿਹੇ ਨਹੀਂ ਹੁੰਦੇ। ਬਾਕੀ ਚਲੋ ਜੀ, ਗਲਤ ਕਮੈਂਟ ਨਾ ਕਰਨਾ ਵੀ ਨਹੀਂ ਚਾਹੀਦਾ। ਜੇ ਕੋਈ ਕਿਸੇ ਚੰਗਾ ਕੰਮ ਕਰਨ ਡਿਆ ਹੋਵੇ ਤਾਂ ਉਹਨੂੰ ਸਗੋਂ ਹੱਲਾਸ਼ੇਰੀ ਦੇਣੀ ਚਾਹੀਦੀ ਆ। ਬਾਕੀ ਚਲੋ ਜੀ, ਸਭ ਦਾ ਆਪਣਾ ਆਪਣਾ ਸੁਭਾਅ ਆ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ। ਆਹ ਵਾ ਸਾਡਾ ਲੱਕੀ, ਅਤੇ ਇਹ ਸਾਨੂੰ ਕਦੀ ਤਾਂ ਬਹੁਤ ਪਿਆਰਾ ਲੱਗਦਾ ਅਤੇ ਕਦੀ ਸਾਨੂੰ ਬਿਲਕੁਲ ਪਿਆਰਾ ਨਹੀਂ ਲੱਗਦਾ, ਪਰ ਸਾਡੇ ਕੋਲ ਛੱਡਿਆ ਨਹੀਂ ਇਹਨੂੰ ਜਾ ਰਿਹਾ, ਪਤਾ ਨਹੀਂ ਕੀ ਕਾਰਨ ਆ, ਹੱਥੀਂ ਪਾ ਲਿਆ ਬੱਚਿਆਂ ਵਾਂਗੂ।
ਚਲੋ ਕੋਈ ਨਹੀਂ, ਰੱਬ ਦਾ ਜੀਅ ਆ, ਆਪਣੇ ਕਰਮ ਲੈ ਕੇ ਆਇਆ, ਜੋ ਰੱਬ ਨੇ ਇਹਦੇ ਕਰਮਾਂ 'ਚ ਲਿਖਿਆ ਇਹਨੇ ਖਾਣਾ ਪੀਣਾ ਹੀ ਆ। ਅਤੇ ਕੰਮ ਕਰਦਿਆਂ ਨਾਲ ਹੀ ਮੈਂ ਅੰਕਲ ਨੂੰ ਵੀ ਫਟਾਫਟ ਰੋਟੀ ਬਣਾ ਤੀ ਸੀ। ਸਵੇਰ ਦੇ ਵੱਜ ਗਏ ਨੇ ਹੁਣ ਅੱਠ ਅਤੇ ਮਿਲਦੇ ਹਾਂ ਆਪਾਂ ਨੈਕਸਟ ਵਲੋਗ ਵਿੱਚ। ਰੱਬ ਤੁਹਾਨੂੰ ਸਾਰਿਆਂ ਨੂੰ ਸੁਖੀ ਰੱਖੇ, ਰੱਬ ਰਾਖਾ ਜੀ।